ਪ੍ਰਮਾਤਮਾ ਦਾ ਨਾਮ ਰਸ ਜਿਨ੍ਹਾਂ ਨੇ ਚੱਖਿਆ, ਉਹ ਬਿਸਮਾਦ ਵਿੱਚ ਚਲੇ ਜਾਂਦੇ ਆ ਤੇ ਉਹ ਦੱਸਦੇ ਨਹੀਂ ਵੀ ਕਿਹੋ ਜਿਹਾ ਰਸ ਆ। ਤੇ ਬਾਪੂ ਕਬੀਰ ਸਾਹਿਬ ਵੀ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਕਹਿੰਦੇ ਨਹੀਂ ਦੱਸਿਆ ਜਾ ਸਕਦਾ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ। ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਭਾਈ, ਜਿਨ੍ਹਾਂ ਨੇ ਅਕਾਲ ਪੁਰਖ waheguru ਜੀ ਦੇ ਨਾਮ ਰਸ ਨੂੰ ਚੱਖਿਆ, ਉਹ ਨਹੀਂ ਦੱਸ ਸਕਦੇ ਤੁਹਾਨੂੰ ਵੀ ਇਹ ਰਸ ਕਿਦਾਂ ਦਾ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ। ਹਰੇਕ ਚੀਜ਼ ਦਾ ਗੁਰਮੁਖੋ ਆਪਾਂ ਅਨੁਮਾਨ ਲੈਂਦੇ ਆ। ਜੇ ਕੋਈ ਸਾਥੋਂ ਦੂਰ ਨੇੜੋਂ ਆਇਆ ਯਾਤਰੀ ਪੁੱਛਦਾ ਵੀ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਕਿੰਨਾ ਕੁ, ਤੇ ਆਪਾਂ ਇਹ ਨਹੀਂ ਕਹਿੰਦੇ ਵੀ ਇੰਨੇ ਕੁ, ਨਹੀਂ, ਤਕਰੀਬਨ ਹੋਊਗਾ ਵੀ ਇੰਨੇ ਕੁ ਕਿਲੋਮੀਟਰ। ਤਕਰੀਬਨ ਸ਼ਬਦ ਵਰਤਿਆ। ਕਿਉਂ? ਪਰਪੱਕ ਨਹੀਂ ਹੈ, ਇੱਧਰ ਉੱਧਰ ਹੋ ਸਕਦਾ। ਕਿਸੇ ਦਾ ਰੂਪ ਬਹੁਤਾ ਸੋਹਣਾ ਹੋਵੇ ਤੇ ਸੰਸਾਰ ਚੰਦ ਨਾਲ ਤਸ਼ਬੀਹ ਦਿੰਦਾ ਏ, ਫਲਾਨੇ ਦਾ ਜਿਹੜਾ ਰੂਪ ਹੈ ਚੰਨ ਵਰਗਾ, ਫਲਾਨੇ ਦਾ ਜਿਹੜਾ ਸੁਭਾਅ ਹੈ ਯਾਰ ਸ਼ਹਿਦ ਵਰਗਾ। ਹਰ ਚੀਜ਼ ਦਾ ਅਨੁਮਾਨ ਦੇ ਦਿੱਤਾ ਜਾਂਦਾ। ਇੱਕ ਅਕਾਲ ਪੁਰਖ waheguru ਜੀ ਦਾ ਨਾਮ ਰਸ ਆ, ਉਹਦੇ ਚਰਨਾਂ ਦੀ ਮੌਜ ਆ, ਜਿਹਦਾ ਕੋਈ ਅਨੁਮਾਨ ਨਹੀਂ ਗੁਰਮੁਖੋ। ਕੋਈ ਦੱਸ ਹੀ ਨਹੀਂ ਸਕਦਾ ਵੀ ਕਿੱਦਾਂ ਦਾ ਆਨੰਦ ਆ। ਜੇ ਚਰਖੜੀ ਤੇ ਚਾੜ੍ਹ ਕੇ ਤੇ ਸਰੀਰ ਦਾ ਕੱਲਾ ਕੱਲਾ ਗੁਰਮੁਖੋ ਅੰਗ ਤੋੜ ਦਿੱਤਾ ਗਿਆ, ਬਿਨਾਂ ਦੰਦਿਆਂ ਦੀ ਚਰਖੜੀ ਤੋਂ ਉਸ ਦਿਨ ਬੇਨਤੀ ਕੀਤੀ ਸੀ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਚਾੜ੍ਹਿਆ ਗਿਆ। ਤੇ ਗੁਰਮੁਖੋ ਜੇ ਸਵੇਰੇ ਦਰਬਾਰ ਦੇ ਵਿੱਚ ਜ਼ਕਰੀਆ ਖਾਨ ਪੁੱਛਦਾ ਨਾ ਵੀ ਤਾਰੂ ਸਿਉਂ, ਫਿਰ ਤੈਨੂੰ ਕਿੱਦਾਂ ਦਾ ਸਵਾਦ ਆਇਆ ਚਰਖੜੀ ਤੇ ਚੜ੍ਹ ਕੇ? ਤੇ ਉਹ ਰੰਗ ਰਤੜਾ ਮਹਾਂਪੁਰਖ ਆਪਣੀ ਰਸਨਾ ਤੋਂ ਫਰਮਾਉਂਦਾ, ਕਹਿੰਦਾ ਓਏ ਜ਼ਕਰੀਆ, ਮੈਲੇ ਦੀਆਂ ਮੱਖੀਆਂ ਸੁਗੰਧ ਨਾ ਭਾਵੈ। ਮੈਲੇ ਦੀਆਂ ਮੱਖੀਆਂ ਨੂੰ ਕੀ ਪਤਾ ਵੀ ਸੁਗੰਧੀ ਕੀ ਹੁੰਦੀ, ਉਹਨਾਂ ਨੇ ਤੇ ਗੰਦਗੀ ਤੇ ਬੈਠਣਾ।